ਦੋਸਤੋ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਪੀਏਯੂ ਵੱਲੋਂ ਜੋ ਬਠਿੰਡਾ ਤੇ ਇਸ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮੇਲੇ ਲਗਾਏ ਜਾ ਰਹੇ ਆ, ਤੇ ਅਠਾਰਾਂ ਸਤੰਬਰ ਨੂੰ ਫਰੀਦਕੋਟ ਵਿਖੇ ਕਿਸਾਨ ਮੇਲਾ ਲੱਗ ਰਿਹਾ। ਉਸ ਤੋਂ ਅੱਗੇ ਸਾਥੀਓ, ਪੀਏਯੂ ਲੁਧਿਆਣਾ ਵਿਖੇ ਛੱਬੀ ਅਤੇ ਸਤਾਈ ਸਤੰਬਰ ਨੂੰ ਤੇ ਇਸੇ ਮਹੀਨੇ ਕਿਸਾਨ ਮੇਲਾ ਲੱਗ ਰਿਹਾ, ਤੇ ਲਾਸਟ ਕਿਸਾਨ ਮੇਲਾ ਤੀਹ ਸਤੰਬਰ ਨੂੰ ਬਠਿੰਡਾ ਵਿਖੇ ਲੱਗ ਰਿਹਾ। ਸਾਥੀਓ, ਹੁਣ ਆਪਾਂ ਗੱਲ ਕਰਾਂਗੇ ਕਿ ਇਹਨਾਂ ਕਿਸਾਨ ਮੇਲਿਆਂ ਦਾ ਆਪਾਂ ਨੂੰ ਬੈਨੀਫਿਟ ਕੀ ਆ, ਕੀ ਆਪਾਂ ਨੂੰ ਉੱਥੇ ਜਾਂਦੇ ਹਾਂ ਆਪਾਂ ਕਿ ਲਾਭ ਕੀ ਆ। ਪਹਿਲਾ ਤਾਂ ਸਾਥੀਓ, ਇਹਦਾ ਲਾਭ ਇਹ ਆ ਕਿ ਆਪਾਂ ਨੂੰ ਉੱਥੇ ਨੌਲੇਜ ਮਿਲਦੀ ਆ, ਅਵੇਅਰਨੈਸ ਮਿਲਦੀ ਆ ਨਵੀਆਂ ਤਕਨੀਕਾਂ ਬਾਰੇ, ਨਵੀਂ ਮਸ਼ੀਨਰੀ ਬਾਰੇ ਅਤੇ ਨਵੇਂ ਬੀਜਾਂ ਬਾਰੇ, ਜੋ ਕਿ ਨਵੇਂ ਬੀਜ ਯੂਨੀਵਰਸਿਟੀ ਵੱਲੋਂ ਆਉਂਦੇ ਆ ਜਾਂ ਪ੍ਰਾਈਵੇਟ ਫਰਮਾਂ ਵੱਲੋਂ ਆਉਂਦੇ ਆ, ਉਹਨਾਂ ਬਾਰੇ ਆਪਾਂ ਨੂੰ ਉੱਥੇ ਨੌਲੇਜ ਮਿਲਦੀ ਆ। ਉਸ ਤੋਂ ਅੱਗੇ ਸਾਥੀਓ, ਆਪਾਂ ਜੋ ਡਾਇਰੈਕਟ ਇੰਟਰੈਕਸ਼ਨ ਆਪਣਾ ਉੱਥੇ ਹੁੰਦਾ ਉਹਨਾਂ ਨਾਲ, ਜੋ ਡੀਲਰ ਆ ਜਾਂ ਉੱਥੇ ਡਾਕਟਰਸ ਨੇ ਸਲਾਹਕਾਰ ਨੇ ਖੇਤੀਬਾੜੀ ਬਾਰੇ, ਉਹਨਾਂ ਨਾਲ ਵੀ ਕਿਸਾਨ ਆਪਣਾ ਸਲਾਹ ਮਸ਼ਵਰਾ ਕਰ ਸਕਦੇ ਆ ਡਾਇਰੈਕਟ। ਇਸ ਤੋਂ ਅੱਗੇ ਸਾਥੀਓ, ਜੋ ਆਪਾਂ ਨੂੰ ਉੱਥੇ ਲਾਭ ਹੁੰਦਾ ਮਾਰਕੀਟ ਲਿੰਕਸ ਦਾ, ਜਿਨ੍ਹਾਂ ਨੇ ਵੀ ਮਾਰਕੀਟ ਕਰਨੀ ਆ ਜਾਂ ਜੋ ਕਿਸਾਨ ਨੇ ਕੋਈ ਖਰੀਦਦਾਰੀ ਕਰਨੀ ਆ, ਉਹਨਾਂ ਦਾ ਵੀ ਸਿੱਧਾ ਉੱਥੇ ਲਿੰਕ ਆ ਜਿਹੜਾ ਉਹਨਾਂ ਨਾਲ ਬਣ ਜਾਂਦਾ। ਇਸ ਤੋਂ ਅੱਗੇ ਸਾਥੀਓ, ਨੈੱਟ ਵਰਕਿੰਗ ਦਾ ਵੀ ਇਹਦੇ ਵਿੱਚ ਆਪਾਂ ਨੂੰ ਬੈਨੀਫਿਟ ਆ, ਜਿਵੇਂ ਕਿ ਦੂਸਰੇ ਕਿਸਾਨਾਂ ਦਾ ਦੂਸਰੇ ਕਿਸਾਨਾਂ ਨਾਲ ਜੋ ਲਿੰਕ ਵੱਧਦਾ, ਜਿਹਨੂੰ ਆਪਾਂ ਨੈੱਟਵਰਕਿੰਗ ਕਹਿੰਦੇ ਆ, ਉਹ ਇੱਕ ਦੂਸਰੇ ਦੇ ਮੇਲ ਮਿਲਾਪ ਤੋਂ ਵੀ ਸਿੱਖਿਆ ਸਾਥੀਓ ਮਿਲਦੀ ਆ। ਇਸ ਤੋਂ ਅੱਗੇ ਆਪਾਂ ਗੱਲ ਕਰੀਏ ਤਾਂ ਜਿਹੜੇ ਕਿਸਾਨਾਂ ਨੇ ਕੋਈ ਡੈਰੀ ਦਾ ਕੰਮ ਸ਼ੁਰੂ ਕਰਿਆ ਜਾਂ ਪੋਲਟਰੀ ਦਾ ਕੰਮ ਸ਼ੁਰੂ ਆ ਸ਼ੁਰੂ ਕਰਿਆ ਜਾਂ ਫਿਸ਼ ਫਾਰਮਿੰਗ ਦਾ ਸ਼ੁਰੂ ਕਰਿਆ, ਉਹ ਵੀ ਆਪਣੀ ਪ੍ਰਦਰਸ਼ਨੀ ਉੱਥੇ ਸਾਥੀਓ ਲਗਾ ਸਕਦੇ ਆ। ਜਿਵੇਂ ਕਿ ਆਪਾਂ ਭੁੱਚੋ ਕਿਸਾਨ ਮੇਲੇ ਦੇ ਵਿੱਚ ਦੇਖਿਆ, ਜਿਵੇਂ ਕਿ ਕੁਛ ਜਾਨਵਰਾਂ ਵਾਲਿਆਂ ਨੇ ਵੀ ਆਪਣੀਆਂ ਉੱਥੇ ਪ੍ਰਦਰਸ਼ਨੀਆਂ ਲਗਾਈਆਂ ਸੀ। ਇਸ ਤਰ੍ਹਾਂ ਸਾਥੀਓ, ਜੇ ਆਪਾਂ ਸਿੱਖਣ ਦੀ ਦ੍ਰਿਸ਼ਟੀ ਤੋਂ ਦੇਖੀਏ ਤਾਂ ਕਿਸਾਨ ਮੇਲਿਆਂ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ। ਬਾਕੀ ਉੱਥੇ ਸਵਾਲ ਜਵਾਬ ਵੀ ਆਪਾਂ ਆਪਾਂ ਨੂੰ ਕਰਨ ਦਾ ਮੌਕਾ ਮਿਲਦਾ। ਅਤੇ ਇਸ ਤਰ੍ਹਾਂ ਤੁਸੀਂ ਇਸ ਵਾਰ ਕਿਸਾਨ ਮੇਲੇ ਤੋਂ ਕੀ ਸਿੱਖਣ ਜਾ ਰਹੇ ਹੋ ਜਾਂ ਮਨ ਦੇ ਵਿੱਚ ਕੀ ਸਵਾਲ ਲੈ ਕੇ ਜਾ ਰਹੇ ਹੋ ਵੀ ਉੱਥੋਂ ਸਿੱਖ ਕੇ ਆਵਾਂਗੇ? ਸਾਥੀਓ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਧੰਨਵਾਦ।